ਓਵਰਡੋਜ਼ ਕਾਰਨ ਪਿੰਡ ਮੁਗਲਾਣੀ ਦੇ ਵਿੱਚ ਹੋਈ ਮੌਤ। ਮੁੰਡੇ ਨੂੰ ਟੀਕਾ ਲਾ ਕੇ ਸੁੱਟ ਕੇ ਗਏ। ਪਿੰਡ ਦੇ ਮੁੰਡਿਆਂ ਨੇ ਓਵਰਡੋਜ਼ ਦਾ ਓਵਰਡੋਜ਼।
ਸਰ, ਮੌਤ ਉਹਦੀ ਇਹੋ ਹੀ ਮੇਰੇ ਹਿਸਾਬ ਨਾਲ ਟੀਕੇ ਕਾਰਨ ਹੋਈ ਆ। ਦੋ ਮੁੰਡਿਆਂ ਨੇ ਘਰੋਂ ਖੜਿਆ ਸੀ ਤੇ ਘਰੇ ਛੱਡ ਗਏ ਆ ਜਦੋਂ ਪੂਰਾ ਆ ਗਿਆ ਵਾ।
ਕੀ ਕੰਮ ਕਾਰ ਕਰਦਾ ਸੀ?
ਕੰਮ ਕਰ ਇਹੋ ਦਿਹਾੜੀ ਧੱਪਾ ਸੀ।
ਤੇ ਕਿੰਨੇ ਕੁ ਚਿਰ ਤੋਂ ਮਤਲਬ ਇਹ ਨਸ਼ੇ ਦੀ ਦਲਦਲ 'ਚ ਫਸਿਆ ਸੀ, ਤੁਹਾਨੂੰ ਪਤਾ ਸੀ ਕੁਛ?
ਨਹੀਂ, ਇਹ ਗੱਲ ਦਾ ਨਹੀਂ ਸਰ ਪਤਾ। ਹਾਂਜੀ।
ਤੇ ਹੁਣ ਜਦੋਂ ਇਹ ਘਟਨਾ ਹੋਈ ਹੈ, ਕਿੱਦਾਂ ਹੋਈ, ਕਿਹਨਾਂ ਦੇ ਘਰ ਸੀ, ਕੀ ਗੱਲਬਾਤ ਹੋਈ?
ਉਹ ਲਾਗੇ ਤੇ ਗਵਾਂਢੀਆਂ ਘਰ ਇੱਕ, ਉਹਨਾਂ ਦੇ ਘਰੋਂ ਉਹ ਪਹਿਲਾਂ ਮੇਰੀ ਭੈਣ ਹੀ, ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ।
ਅੱਛਾ ਜੀ।
ਤੇ ਪਿੱਛੇ ਪਿੱਛੇ ਗਈ।
ਭੈਣ ਤੁਹਾਡੀ ਉਹਦੇ ਪਿੱਛੇ ਗਈ ਸੀ, ਭਰਾ ਤੁਹਾਡੇ? ਅੱਛਾ ਜੀ।
ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਏ ਉਹਨੂੰ।
ਘਰੇ ਜਦੋਂ ਡੈਥ ਹੋ ਗਈ, ਉਦੋਂ ਸੁੱਟ ਕੇ ਗਏ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਸਰਕਾਰ ਕੋਲ ਵੀ ਇਹਨੂੰ ਨਸ਼ੇ ਨੂੰ ਠੱਲ ਪਾਈ ਜਾਵੇ ਕਿ।
ਤੇ ਮ੍ਰਿਤਕ ਦੇ ਵਿਆਹ ਆਇਆ, ਕਿੰਨੇ ਬੱਚੇ ਆ?
ਇੱਕੋ ਮੁੰਡਾ ਵਾ, ਉਹ ਵੀ 5 ਮਹੀਨੇ ਦਾ ਸਰ।
ਗੱਲਬਾਤ ਸਰ ਏਦਾਂ ਵੀ ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਉਠਾਇਆ ਉਠਾਇਆ ਆ ਗਿਆ, ਠੀਕ ਆ। ਮੁੜ ਕੇ ਸਰ ਇਹ ਮਤਲਬ ਵੀ ਇੱਧਰ ਮੁੰਡੇ ਆਏ, ਲੈ ਗਏ ਤੇ ਉਹ ਨਾ ਲਿਆਏ ਜਿੱਥੇ ਤਾਂ ਮੁੱਕਾ ਹੀ ਪਿਆ ਸੀ, ਲੱਟ ਪਤਾ ਨੀ ਮੋਟਰਸਾਈਕਲ ਦੇ ਵਿਚਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤੇ।
ਕਿੱਦਾਂ ਮੌਤ ਹੋਈ?
ਨਸ਼ੇ ਕਾਰਨ ਸਰ ਹੋਈ ਹੈ। ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਏ, ਇਹਨਾਂ ਸਰ ਜ਼ਿਆਦਾ ਲਵਾਤਾ।
ਅੱਛਾ, ਤੇ ਮ੍ਰਿਤਕ ਦਾ ਵਿਆਹ ਹੋਇਆ ਸੀ?
ਹਾਂਜੀ, ਆ।
ਬੱਚੇ ਹੈਗੇ?
ਆਹ ਬੱਚਾ ਹੈਗਾ 5 ਮਹੀਨੇ ਦਾ।
ਠੀਕ ਹੈ ਜੀ। ਤੇ ਕੀ ਮੰਗ ਕੀ ਕਰਦੇ ਜੀ ਸਰਕਾਰ ਕੋਲੋਂ?
ਸਰ ਮੰਗ ਅਸੀਂ ਇਹੋ ਕਰਦੇ ਵੀ ਇਹਨਾਂ ਨੂੰ ਕੁਛ ਨਾ ਕੁਛ ਮਿਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਠੀਕ ਹੈ। ਬੱਚਾ ਨਿੱਕਾ ਜਿਹਾ 5 ਮਹੀਨਿਆਂ ਦਾ ਸਾਰਾ ਸਰ।
ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ, ਕੀ ਕਹਿਣਾ ਚਾਹੋਗੇ?
ਸਰ ਇਹੋ ਆਨੇ ਵੀ ਨਸ਼ੇ ਤੇ ਠੱਲ ਪਾਈ ਜਾਵੇ।
ਓਵਰਡੋਜ਼ ਕਾਰਨ ਪਿੰਡ ਮੁਗਲਾਣੀ ਦੇ ਵਿੱਚ ਹੋਈ ਮੌਤ। ਮੁੰਡੇ ਨੂੰ ਟੀਕਾ ਲਾ ਕੇ ਸੁੱਟ ਕੇ ਗਏ। ਪਿੰਡ ਦੇ ਮੁੰਡਿਆਂ ਨੇ ਓਵਰਡੋਜ਼ ਦਾ ਓਵਰਡੋਜ਼।
ਸਰ, ਮੌਤ ਉਹਦੀ ਇਹੋ ਹੀ ਮੇਰੇ ਹਿਸਾਬ ਨਾਲ ਟੀਕੇ ਕਾਰਨ ਹੋਈ ਆ। ਦੋ ਮੁੰਡਿਆਂ ਨੇ ਘਰੋਂ ਖੜਿਆ ਸੀ ਤੇ ਘਰੇ ਛੱਡ ਗਏ ਆ ਜਦੋਂ ਪੂਰਾ ਆ ਗਿਆ ਵਾ।
ਕੀ ਕੰਮ ਕਾਰ ਕਰਦਾ ਸੀ?
ਕੰਮ ਕਰ ਇਹੋ ਦਿਹਾੜੀ ਧੱਪਾ ਸੀ।
ਤੇ ਕਿੰਨੇ ਕੁ ਚਿਰ ਤੋਂ ਮਤਲਬ ਇਹ ਨਸ਼ੇ ਦੀ ਦਲਦਲ 'ਚ ਫਸਿਆ ਸੀ, ਤੁਹਾਨੂੰ ਪਤਾ ਸੀ ਕੁਛ?
ਨਹੀਂ, ਇਹ ਗੱਲ ਦਾ ਨਹੀਂ ਸਰ ਪਤਾ। ਹਾਂਜੀ।
ਤੇ ਹੁਣ ਜਦੋਂ ਇਹ ਘਟਨਾ ਹੋਈ ਹੈ, ਕਿੱਦਾਂ ਹੋਈ, ਕਿਹਨਾਂ ਦੇ ਘਰ ਸੀ, ਕੀ ਗੱਲਬਾਤ ਹੋਈ?
ਉਹ ਲਾਗੇ ਤੇ ਗਵਾਂਢੀਆਂ ਘਰ ਇੱਕ, ਉਹਨਾਂ ਦੇ ਘਰੋਂ ਉਹ ਪਹਿਲਾਂ ਮੇਰੀ ਭੈਣ ਹੀ, ਉਹਨੂੰ ਕਹਿੰਦੇ ਵੀ ਤੂੰ ਇੱਥੋਂ ਨਿਕਲ ਜਾ।
ਅੱਛਾ ਜੀ।
ਤੇ ਪਿੱਛੇ ਪਿੱਛੇ ਗਈ।
ਭੈਣ ਤੁਹਾਡੀ ਉਹਦੇ ਪਿੱਛੇ ਗਈ ਸੀ, ਭਰਾ ਤੁਹਾਡੇ? ਅੱਛਾ ਜੀ।
ਇਹ ਆ ਗਈ ਆ ਤੇ ਮੁੜ ਕੇ ਘਰੇ ਸੁੱਟ ਗਏ ਉਹਨੂੰ।
ਘਰੇ ਜਦੋਂ ਡੈਥ ਹੋ ਗਈ, ਉਦੋਂ ਸੁੱਟ ਕੇ ਗਏ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਸਰਕਾਰ ਕੋਲ ਵੀ ਇਹਨੂੰ ਨਸ਼ੇ ਨੂੰ ਠੱਲ ਪਾਈ ਜਾਵੇ ਕਿ।
ਤੇ ਮ੍ਰਿਤਕ ਦੇ ਵਿਆਹ ਆਇਆ, ਕਿੰਨੇ ਬੱਚੇ ਆ?
ਇੱਕੋ ਮੁੰਡਾ ਵਾ, ਉਹ ਵੀ 5 ਮਹੀਨੇ ਦਾ ਸਰ।
ਗੱਲਬਾਤ ਸਰ ਏਦਾਂ ਵੀ ਸਹੁਰਿਆਂ ਤੋਂ ਪਹਿਲਾਂ ਫੋਨ ਕਰੀ ਗਈ ਸਵੇਰੇ ਉਹਨੂੰ, ਉਠਾਇਆ ਉਠਾਇਆ ਆ ਗਿਆ, ਠੀਕ ਆ। ਮੁੜ ਕੇ ਸਰ ਇਹ ਮਤਲਬ ਵੀ ਇੱਧਰ ਮੁੰਡੇ ਆਏ ਲੈ ਗਏ ਤੇ ਉਹ ਨਾ ਲਿਆਏ ਜਦੋਂ ਤਾਂ ਮੁੱਕਾ ਹੀ ਪਿਆ ਸੀ ਲੱਟ ਪਤਾ ਨੀ ਮੋਟਰਸਾਈਕਲ ਦੇ ਵਿਚਕਾਏ ਲੱਦ ਲਿਆਏ ਆ, ਲਿਆਣ ਕੇ ਤੇ ਸੁੱਟ ਦਿੱਤੇ।
ਕਿੱਦਾਂ ਮੌਤ ਹੋਈ?
ਨਸ਼ੇ ਕਾਰਨ ਸਾਰ ਹੋਈ ਹੈ, ਨਸ਼ਾ ਜ਼ਿਆਦਾ ਕਰ ਲਿਆ ਨਾ, ਕਰਾਇਆ ਟੀਕਾ ਟੂਕਾ ਸਰ ਲਵਾਤਾ ਜ਼ਿਆਦਾ, ਆਪ ਉਹਨਾਂ ਘੱਟ ਲਾਇਆ, ਇਹਨਾਂ ਸਰ ਜ਼ਿਆਦਾ ਲਵਾਤਾ।
ਅੱਛਾ, ਤੇ ਮ੍ਰਿਤਕ ਦਾ ਵਿਆਹ ਹੋਇਆ ਸੀ?
ਹਾਂਜੀ, ਆ।
ਬੱਚੇ ਹੈਗੇ?
ਆਹ ਬੱਚਾ ਹੈਗਾ 5 ਮਹੀਨੇ ਦਾ।
ਠੀਕ ਹੈ ਜੀ, ਤੇ ਕੀ ਮੰਗ ਕੀ ਕਰਦੇ ਜੀ ਸਰਕਾਰ ਕੋਲੋਂ?
ਸਰ, ਮੰਗ ਅਸੀਂ ਇਹੋ ਕਰਦੇ ਵੀ ਇਹਨਾਂ ਨੂੰ ਕੁਛ ਨਾ ਕੁਛ ਮਿਲੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਠੀਕ ਹੈ, ਬੱਚਾ ਨਿੱਕਾ ਜਿਹਾ 5 ਮਹੀਨਿਆਂ ਦਾ ਸਾਰਾ ਸਰ।
ਸਰਕਾਰ ਦਾ ਕਹਿਣਾ ਹੈ ਕਿ ਨਸ਼ਿਆਂ ਨੂੰ ਖਤਮ ਕਰ ਦਾਂਗੇ, ਕੀ ਕਹਿਣਾ ਚਾਹੋਗੇ?
ਸਰ, ਇਹੋ ਆਨੇ ਵੀ ਨਸ਼ੇ ਤੇ ਠੱਲ ਪਾਈ ਜਾਵੇ।